ਇੱਕ ਗਰੀਬੀ ਤੇ ਦੂਜੀ ਬਿਮਾਰੀ ਜਦੋਂ ਘਰ ਦੇ ਵਿੱਚ ਦੋਵੇਂ ਆ ਜਾਣ ਤਾਂ ਫਿਰ ਉਹਨਾਂ ਨੂੰ ਪਤਾ ਜਿਨ੍ਹਾਂ ਦੇ ਘਰ ਦੇ ਵਿੱਚ ਇਹ ਸਮਾਂ ਆਉਂਦਾ ਵਾ। ਇਸੇ ਤਰੀਕੇ ਦੀ ਤਸਵੀਰ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰਾਂਗੇ। ਗੁਰਦਾਸਪੁਰ ਦੇ ਬਟਾਲੇ ਦੇ ਬੈਂਕ ਕਲੋਨੀ ਦੇ ਰਹਿਣ ਵਾਲਾ ਪਰਿਵਾਰ ਆ, ਜਿਸ ਭੈਣ ਦੀਆਂ ਲਗਾਤਾਰ ਫੋਨ ਕਾਲ ਆ ਰਹੀਆਂ ਸੀ ਕਿ ਇੱਕ ਵਾਰੀ ਹਾਲਾਤ ਦੇਖ ਲਓ ਆਣ ਕੇ। ਜਦੋਂ ਅਸੀਂ ਆਣ ਕੇ ਹਾਲਾਤ ਦੇਖੇ ਤਾਂ ਅਸੀਂ ਖੁਦ ਸੋਚਣ ਤੇ ਮਜਬੂਰ ਹੋ ਗਏ ਹਾਂ ਕਿ ਕਿਸ ਤਰੀਕੇ ਨਾਲ ਲੋਕ ਰਹਿੰਦੇ ਨੇ। ਇੱਕ ਜਿੱਥੇ ਬਿਮਾਰੀ ਹੈ, ਦੂਜੇ ਪਾਸੇ ਗਰੀਬੀ ਵੀ ਦਿੱਤੀ ਹੈ ਪ੍ਰਮਾਤਮਾ ਨੇ। ਹੁਣ ਦੋ ਚੀਜ਼ਾਂ ਇੱਕੋ ਵਾਰੀ ਘਰ 'ਚ ਆ ਜਾਣ ਤਾਂ ਫਿਰ ਸਮਾਂ ਕੱਟਣਾ ਬਹੁਤ ਔਖਾ ਹੋ ਜਾਂਦਾ। ਪ੍ਰਮਾਤਮਾ ਨੇ ਦੋ ਪੁੱਤ ਜ਼ਰੂਰ ਬਖਸ਼ੇ ਆ ਉਸ ਪਰਿਵਾਰ ਨੂੰ, ਉਸ ਭੈਣ ਨੂੰ, ਪਰ ਉਹ ਪੁੱਤਾਂ ਦੀ ਪੜ੍ਹਾਈ ਵੀ ਅੱਧ 'ਚ ਛੁੱਟਦੀ ਏ। ਪੜ੍ਹਾਈ ਛੱਡ ਕੇ ਤੇ ਦਿਹਾੜੀ ਲਾਉਣ ਤੇ ਮਜਬੂਰ ਹੋ ਗਏ ਨੇ। ਜਿਸ ਘਰ ਦੀ, ਜਿਸ ਕਮਰੇ ਦੀ ਤਸਵੀਰ ਆ, ਇੱਕ ਕਮਰਾ ਸਿਰਫ, ਇਸ ਦਾ ਕਿਰਾਇਆ 4000 ਰੁਪਇਆ ਦਿੰਦੇ ਨੇ, ਆਪਣਾ ਘਰ ਵੀ ਨਹੀਂ ਹੈਗਾ। ਇੱਕ ਕਮਰਾ ਕਿਰਾਏ ਤੇ ਲਿਆ ਵਾ ਤੇ ਉੱਥੇ ਰਹਿ ਰਹੇ ਨੇ 4000 ਰੁਪਏ ਮਹੀਨੇ 'ਚ। ਉਹਦੇ ਵਿੱਚ ਹੀ ਇੱਕ ਛੋਟੀ ਜਿਹੀ ਰਸੋਈ ਹੈ। ਤਾਂ ਘਰ ਵਾਲਾ ਸਿਰਫ ਤੇ ਸਿਰਫ ਇੱਕੋ ਆਸ ਦੇ ਉੱਤੇ ਤੱਕਦਾ ਵਾ, ਉਡੀਕਦਾ ਵਾ ਕਿ ਸ਼ਾਇਦ ਕੋਈ ਮਦਦ ਵਾਸਤੇ ਸਮਾਜ ਸੇਵੀ ਮੇਰੇ ਵਾਸਤੇ ਅੱਗੇ ਆਵੇ, ਮੇਰੀ ਇੱਕ ਇਲਾਜ ਮੇਰਾ ਇੱਕ ਚੰਗੇ ਤਰੀਕੇ ਨਾਲ ਹੋ ਜੇ ਤਾਂ ਮੈਂ ਫਿਰ ਤੋਂ ਆਪਣੇ ਘਰ ਵਾਸਤੇ, ਆਪਣੇ ਬੱਚਿਆਂ ਵਾਸਤੇ, ਆਪਣੀ ਘਰਵਾਲੀ ਵਾਸਤੇ ਕੁਝ ਕਰ ਸਕਾਂ। ਅੰਦਰੋਂ ਅੰਦਰ ਨਮੋਸ਼ੀ ਵੀਰ ਨੂੰ ਜ਼ਰੂਰ ਮਾਰਦੀ ਏ ਕਿ ਕਦੇ ਘਰਵਾਲੀ ਨੂੰ ਘਰ ਤੋਂ ਬਾਹਰ ਪੈਰ ਨਹੀਂ ਸੀ ਪੁੱਟਣ ਦਿੱਤਾ, ਪਰ ਹੁਣ ਲੋਕਾਂ ਦੀਆਂ ਜਾ ਕੇ ਰੇਹੜੀਆਂ ਸਾਫ਼ ਕਰਦੀ ਏ। ਇੱਕ ਰੇਹੜੀ ਸਾਫ਼ ਕਰਨ ਦਾ 200 ਰੁਪਈਆ ਭੈਣ ਕਮਾਉਂਦੀ ਏ। ਜੇਕਰ 10 ਰੇਹੜੀਆਂ ਸਾਫ਼ ਕਰਦੀ ਹੋਵੇਗੀ ਤਾਂ 2000 ਰੁਪਈਆ ਮਹੀਨੇ ਦਾ ਲੈ ਕੇ ਘਰ ਆਉਂਦੀ ਏ। 2000 ਦੇ ਨਾਲ ਘਰ ਦਾ ਖਰਚਾ ਕਰੇ, ਘਰ ਵਾਲੇ ਦੀ ਦਵਾਈ ਲਵੇ ਜਾਂ ਬੱਚਿਆਂ ਦੀ ਪਰਵਰਿਸ਼ ਕਰੇ। ਬੱਚੇ ਕਮਾਉਂਦੇ ਨੇ, ਉਹ ਵੀ ਦਿਹਾੜੀ ਲਾਉਂਦੇ ਨੇ, ਪਰ ਉਹਦੇ ਨਾਲ ਕਿਤੇ ਨਾ ਕਿਤੇ ਇਲਾਜ ਵਾਸਤੇ ਪੈਸੇ ਖਰਚ ਹੋ ਜਾਂਦੇ ਨੇ। ਗੱਲਬਾਤ ਘਰ ਦੇ ਮੁਖੀ ਨੇ ਗੱਲ ਕਰ ਲਾਂਗੇ ਜਿਹੜੇ ਬਿਮਾਰ ਪਏ ਨੇ ਕਿ ਕਿਸ ਤਰੀਕੇ ਨਾਲ ਸਾਰੀ ਸਮੱਸਿਆ ਆਂਦੀ ਹੈ ਤੇ ਕੰਮ ਕੀ ਕਰਦੇ ਸੀ। ਵੀਰ ਜੀ, ਨਾਂ ਕੀ ਤੁਹਾਡਾ? ਨਾਂ ਦੱਸ ਦਿਓ।
ਮੇਰਾ ਨਾਂ ਬਿੱਟੂ ਗਿੱਲ ਜੇ।
ਅੱਛਾ ਬਿੱਟੂ ਜੀ, ਤੁਸੀਂ ਕੰਮ ਕੀ ਕਰਦੇ ਸੀ ਜਿਹਦੇ ਨਾਲ ਇਹ ਸਾਰੀ ਪ੍ਰੋਬਲਮ ਆਈ?
ਕੰਮ ਮੈਂ ਰਿਕਸ਼ੇ ਦਾ ਕਰਦਾ ਰਿਹਾ ਜੀ। ਹਾਂਜੀ, ਰਿਕਸ਼ੇ ਦਾ ਕਰਦਾ ਰਿਹਾ ਵਾਂ, ਕਿਸੇ ਦੀ ਦੁਕਾਨ 'ਤੇ ਉਹਨਾਂ ਦਾ ਮਾਲ ਢੋਂਦੇ ਰਹੇ ਆ ਅਤੇ ਇਸ ਕਰਕੇ ਮੇਰੇ ਲੱਕ ਦੀ ਡਿਸਕ ਜਿਹੜੀ ਨਾ ਖਿਸਕ ਗਈ ਆ ਅਤੇ ਉਹਦੇ ਕਰਕੇ ਮਣਕੇ ਜਿਹੜੇ ਮੇਰੇ ਫਰੀ ਹੋ ਗਏ ਦੇ ਆ, ਮੇਰੇ ਨਾਲੀਆਂ ਬਲੋਕ ਹੋ ਗਏ ਲੱਤਾਂ ਲੱਕ ਦੀਆਂ ਅਤੇ ਇਸ ਕਰਕੇ ਮੇਰੇ ਕੋਲ ਬੈਠਾ ਤੁਰਿਆ ਨਹੀਂ ਜਾਂਦਾ ਹੈਗਾ। ਸਾਰੀ ਦਿਹਾੜੀ ਮੰਜੇ 'ਤੇ ਰਹਿੰਦਾ ਵਾਂ ਅਤੇ ਮੇਰੀ ਦੇਖਭਾਲ ਮੇਰੇ ਘਰ ਦੇ ਕਰਦੇ, ਮੇਰੇ ਬੱਚੇ ਕਰਦੇ ਆ, ਹੋਰ ਕੋਈ ਨਹੀਂ ਕਰਦਾ ਗਾ।
ਅੱਛਾ, ਕਿਸੇ ਰਿਸ਼ਤੇਦਾਰ ਨੇ, ਭਰਾ, ਭੈਣ, ਕਿਸੇ ਨੇ ਕੋਈ ਸਾਥ ਨਹੀਂ ਦਿੱਤਾ? ਘਰ ਚੋਂ ਵੱਡੇ ਸੀ ਤੁਸੀਂ।
ਕਿਸੇ ਨੇ ਸਾਥ ਨਹੀਂ ਦਿੱਤਾ। ਕਿਸੇ ਨੇ 10 ਰੁਪਈਏ ਜਿਹੜੇ ਹੁੰਦੇ ਆ, ਉਹ ਵੀ ਨਹੀਂ ਅੱਜ ਤੱਕ ਦਿੱਤੇ ਮੈਨੂੰ ਵੀ ਲੈ ਪਰ ਆਪਣਾ ਇਲਾਜ ਕਰਾ ਲਈ ਨਾ। ਮੈਂ ਸਾਰੀ ਦਿਹਾੜੀ ਇੱਦਾਂ ਹੀ ਬਸ, ਮੇਰੇ ਬੱਚੇ ਕਰਦੇ, ਮੇਰੇ ਘਰ ਦੇ ਕਰਦੇ ਆ ਅਤੇ ਇਹੋ ਮੇਰੀ ਦੇਖਭਾਲ ਕਰਦੇ ਆ। ਛਾਵੇਂ ਧੁੱਪੇ ਛਾਵੇਂ ਇਹੋ ਕਰਦੇ ਆ, ਰੋਟੀ ਪਾਣੀ ਮੈਨੂੰ ਉਹ ਖਵਾਉਂਦੇ ਆ। ਇਸ ਕਰਕੇ ਮੇਰੇ ਕੋਲ ਤੁਰਿਆ ਫਿਰਿਆ ਨਹੀਂ ਜਾਂਦਾ ਅਤੇ ਲੰਮੇ ਪੈ ਰਹੀਦਾ ਜਾਂ ਉੱਠ ਕੇ ਬਹਿ ਜਾਈਦਾ ਘੜੀ ਅਤੇ ਤੁਰਿਆ ਫਿਰਿਆ ਨਹੀਂ ਜਾਂਦਾ। ਡਾਂਗ ਦੇ ਸਹਾਰੇ ਮੈਂ ਤੁਰ ਫਿਰ ਲੈਂਦਾ ਮਾੜਾ ਮੋਟਾ, ਇੱਥੋਂ ਤੱਕ ਘਰ ਤੱਕ ਅੰਦਰ।
ਬਾਹਰ ਨਹੀਂ ਮੇਰੇ ਕੋਲ ਤੁਰਿਆ।
ਸਾਰੀ ਸਾਰੀ ਦਿਹਾੜੀ ਇੱਥੇ ਲੰਮੇ ਪੈ ਕੇ ਕੀ ਸੋਚਦੇ ਰਹਿੰਦੇ? ਮਨ 'ਚ ਬਹੁਤ ਸਾਰੇ ਖਿਆਲ ਆਉਂਦੇ ਨੇ।
ਮੈਂ ਸੋਚਦਾ ਰਹਿੰਦਾ ਹੈ ਵੀ ਕਿੱਥੇ ਮੈਂ ਕੰਮ ਕਰਦਾ, ਕਿੱਥੇ ਮੇਰੇ ਬੱਚੇ ਹੁਣ ਕੰਮ ਕਰਦੇ ਆ, ਅਤੇ ਮੈਂ ਬੱਚੇ ਮੇਰੇ ਖੇਡਣ ਦੀ ਉਮਰ ਦੇ, ਅਤੇ ਜਿੱਥੇ ਮੈਂ ਹੁਣ ਬਹਿ ਬਹਿ ਕੇ ਅਤੇ ਮੈਂ ਭਾਅ ਜੀ ਰੋਂਦਾ ਵਾਂ, ਮੇਰੇ ਕੋਲ ਨਹੀਂ ਚਾਰ ਸਹਾਰਾ ਜਿਹੜਾ ਝੱਲਿਆ ਜਾਂਦਾ ਇਹਨਾਂ ਦਾ, ਅਤੇ ਮੈਂ ਕੀ ਕਰਾਂ, ਮਜਬੂਰ ਹਾਂ ਮੈਂ। ਮੇਰੇ ਬੱਚੇ ਕੰਮ ਕਰਦੇ, ਮੇਰੇ ਘਰ ਦੇ ਕੰਮ ਕਰਦੇ ਆ, ਅਤੇ ਇਸ ਕਰਕੇ ਮੈਨੂੰ ਤੰਗੀ ਬੜੀ ਆਉਂਦੀ ਆ, ਅਤੇ ਮੈਂ ਖਾਮੋਸ਼ੀ ਨਾਲ ਲੰਮੇ ਪੈ ਰਹਿੰਦਾ। ਜਿੰਨਾ ਕੁ ਕਰਦੇ ਆ ਬੇਇੱਜ਼ਤੀ ਕਰਾ ਲਈ ਦੀ, ਚੁੱਪ ਕਰਕੇ ਲੰਮੇ ਪੈ ਜਾਈਦਾ। ਕੀ ਕਰੀਏ, ਉਹ ਕਹਿੰਦੇ ਨਹੀਂ ਡਾੜੇ ਟਾਡੀ ਕਿਤੇ ਵੀ ਨਹੀਂ ਜਾਣਾ, ਲੰਮੇ ਪੈ ਰਹੋ।
ਬਿੱਟੂ, ਇੱਕ ਗੱਲ ਦੱਸਿਓ, ਜਦੋਂ ਤੁਸੀਂ ਕੰਮ ਕਰਦੇ ਸੀ ਰਿਕਸ਼ੇ ਦਾ ਆਪਣਾ ਹੈ, ਘਰ ਵਾਲੀ ਕਦੇ ਘਰ ਤੋਂ ਬਾਹਰ ਨਿਕਲੀ ਸੀ ਜਾਂ ਘਰ ਵਾਲੀ ਨੇ ਕਦੇ ਕੰਮ ਕੀਤਾ ਸੀ? ਉਹ ਨਮੋਸ਼ੀ ਜ਼ਰੂਰ ਮਾਰਦੀ ਹੋਏਗੀ।
ਨਹੀਂ ਨਹੀਂ, ਇਹ ਖਾਮੋਸ਼ੀ ਮੈਨੂੰ ਮਾਰਦੀ ਹੈ। ਮੈਂ ਕਦੇ ਘਰੋਂ ਬਾਹਰ ਨਾ ਬੱਚਿਆਂ ਨੂੰ ਕਦੇ ਜਾਣ ਦਿੱਤਾ ਸੀ ਅਤੇ ਨਾ ਮੈਂ ਕਦੇ ਘਰਦਿਆਂ ਨੂੰ ਜਾਣ ਦਿੱਤਾ ਸੀ। ਇਸ ਕਰਕੇ ਮੈਂ ਆਪਣੇ ਆਪ ਹੀ ਕਮਾਈ ਲਿਆ ਕੇ ਦਿੰਦਾ ਰਿਹਾ ਇਹਨਾਂ ਨੂੰ, ਇਹਨਾਂ ਨੂੰ ਕਿਸੇ ਗੱਲ ਦੀ ਮੈਂ ਕਮੀ ਨਹੀਂ ਹੋਣ ਦਿੰਦਾ ਰਿਹਾ। ਅਤੇ ਹੁਣ ਮੈਂ ਮਜਬੂਰ ਹਾਂ, ਮੈਂ ਮੰਜੇ 'ਤੇ ਪਿਆ 5 ਸਾਲ ਹੋ ਗਏ ਆ, ਇਸ ਕਰਕੇ ਮੇਰਾ ਇਲਾਜ ਨਹੀਂ ਹੋ ਰਿਹਾ ਚੱਜ ਨਾਲ। ਜੋ ਜਿੰਨੀ ਕੁ ਦਵਾਈ ਲਿਆ ਕੇ ਦਿੰਦੇ ਆ, ਉਨੀ ਕੁ ਮੈਂ ਦਵਾਈ ਖਾ ਲੈਂਦਾ, ਮੇਰੇ ਦਰਦਾਂ ਫਿਰ ਉਨੀ ਸ਼ੁਰੂ ਹੋ ਜਾਂਦੀਆਂ ਨੇ, ਮੇਰੇ ਕੋਲ ਤੁਰਿਆ ਫਿਰਿਆ ਨਹੀਂ ਜਾਂਦਾ ਹੈਗਾ, ਬਹੁਤ ਤੰਗੀ ਆ ਮੈਨੂੰ।
ਕਰਮਾਂ ਨੂੰ ਨਹੀਂ ਕੋਸਦਾ ਬਿੱਟੂ ਕਿਤੇ, ਜੇ ਰੱਬ ਨੇ ਗਰੀਬੀ ਦਿੱਤੀ ਹੈ ਤੇ ਫਿਰ ਬਿਮਾਰੀ ਦੇ ਨਾਲ ਨਾ ਘੱਟੋ ਘੱਟ ਦਿੰਦਾ।
ਹਾਂਜੀ ਹਾਂਜੀ, ਇਸ ਕਰਕੇ ਮੈਨੂੰ ਬਹੁਤ ਮੈਂ ਤੰਗੀ ਹੋਣ ਡਈ ਆ ਵੀ ਮੇਰਾ ਇਲਾਜ ਹੋ ਜਾਏ ਅਤੇ ਮੈਂ ਫਿਰ ਉੱਠ ਕੇ ਅਤੇ ਆਪਣਾ ਕੰਮ ਧੰਦਾ ਕਰਨ ਵਾਲਾ ਬਣਾ। ਬਹੁਤ ਤੰਗੀ ਆ ਮੈਨੂੰ। ਹਾਂਜੀ।
ਜ਼ਰੂਰ ਅਸੀਂ ਬਿੱਟੂ ਦਾ ਨੰਬਰ ਲਵਾਂਗੇ ਤਾਂ ਜੋ ਕੋਈ ਸਮਾਜ ਸੇਵੀ ਇਸ ਪਰਿਵਾਰ ਤੱਕ ਪਹੁੰਚ ਸਕੇ। ਉਸ ਵੀਰ ਦੀਆਂ ਅੱਖਾਂ ਦੇ ਹੰਝੂ ਬਿਆਨ ਕਰਦੇ ਨੇ ਕਿ ਕਿੰਨਾ ਕੁ ਦਰਦ ਹੋਵੇਗਾ ਇਹਦੇ ਅੰਦਰ ਦੱਬਿਆ, ਕਿੰਨੀ ਕੁ ਨਮੋਸ਼ੀ ਹੋਵੇਗੀ। ਘਰਵਾਲੀ ਨੂੰ ਕਦੇ ਘਰ ਤੋਂ ਬਾਹਰ ਨਹੀਂ ਸੀ ਜਾਣ ਦਿੱਤਾ, ਪਰ ਅੱਜ ਘਰਵਾਲੀ ਜਾ ਕੇ ਰੇਹੜੀਆਂ ਲੋਕਾਂ ਦੀਆਂ ਸਾਫ਼ ਕਰਦੀ। ਲਗਾਤਾਰ ਇਸੇ ਤਰੀਕੇ ਨਾਲ ਮੰਜੇ ਤੇ ਲੰਮੇ ਪਿਆ ਰਹਿੰਦਾ ਤੇ ਇੱਕੋ ਹੀ ਆਸ ਆ ਕਿ ਸ਼ਾਇਦ ਕਦੇ ਨਾ ਕਦੇ ਉਸ ਦਰਵਾਜ਼ੇ ਥਾਣੀ ਕੋਈ ਅੰਦਰ ਆਵੇਗਾ ਸਮਾਜ ਸੇਵੀ ਤਾਂ ਇਸ ਬਿੱਟੂ ਦਾ ਇਲਾਜ ਕਰਾਏਗਾ। ਬਿੱਟੂ, ਨੰਬਰ ਕੀ ਹੈ? ਫੋਨ ਨੰਬਰ ਹੈਗਾ?
ਨੰਬਰ 781 4642926, 781 4642926।
ਜ਼ਰੂਰ ਅਸੀਂ ਉਸ ਭੈਣ ਦੇ ਨਾਲ ਵੀ ਚੱਲ ਕੇ ਗੱਲ ਕਰਾਂਗੇ ਕਿ ਜਿਹੜੀ ਲਗਾਤਾਰ ਆਪਣੇ ਘਰ ਵਾਲੇ ਨੂੰ 5 ਸਾਲ ਤੋਂ ਇਸੇ ਤਰੀਕੇ ਨਾਲ ਸੰਭਾਲ ਰਹੀ ਹੈ। ਇਸੇ ਤਰੀਕੇ ਨਾਲ ਕਦੇ ਇਹ ਇੱਕ ਬੈੱਡ ਤੋਂ ਚੁੱਕ ਕੇ ਕਦੇ ਬਾਹਰ ਲੈ ਕੇ ਜਾਂਦੇ ਨੇ ਤੇ ਕਦੇ ਬਾਹਰੋਂ ਅੰਦਰ ਲੈ ਕੇ ਆਉਂਦੇ ਨੇ, ਕਿਉਂਕਿ ਬਾਥਰੂਮ ਕਰਨ ਦਾ ਜਾਂ ਲੈਟਰਿਨ ਕਰਨ ਦੀ ਵੀ ਬੜੀ ਪ੍ਰੋਬਲਮ ਆ ਇਸ ਵੀਰ ਨੂੰ। ਤਾਂ ਉਸ ਭੈਣ ਵੱਲੋਂ ਲਗਾਤਾਰ ਇਸੇ ਤਰੀਕੇ ਨਾਲ ਆਪਣੇ ਘਰ ਵਾਲੇ ਦਾ ਸਾਥ ਦਿੱਤਾ ਜਾ ਰਿਹਾ। ਸਾਥ ਵੀ ਉਸ ਭੈਣ ਦਾ ਦੇਣਾ ਬਣਦਾ ਵਾ, ਕਿਉਂਕਿ ਉਸ ਦੇ ਨਾਲ ਸੱਤ ਫੇਰੇ ਲਏ ਆ ਭੈਣ ਨੇ। ਭੈਣ ਨਾਲ ਗੱਲ ਕਰ ਲਾਂਗੇ। ਭੈਣ, ਕਿੰਨੀਆਂ ਕੁ ਸਮੱਸਿਆਵਾਂ, ਕਿੰਨੀ ਕੁ ਮੁਸ਼ਕਲ ਆ ਘਰ ਦੇ ਵਿੱਚ?
ਬਹੁਤ ਜ਼ਿਆਦਾ ਭਾਜੀ ਮੁਸ਼ਕਲ ਆ। ਮੈਂ ਤੇ ਤੁਹਾਨੂੰ ਦੱਸਣ ਦੀ ਕਿ ਰਿਸ਼ਤੇਦਾਰ ਭੈਣ ਭਰਾਵਾਂ ਕੋ ਵੀ ਸਾਰਾ ਆਉਣਾ ਜਾਣਾ ਬੰਦ ਕਰ ਛੱਡਿਆ, ਕਿਉਂਕਿ ਮੈਂ ਇਹਨਾਂ ਦੇ ਕਰਕੇ ਇਹਨਾਂ ਨੂੰ ਛੱਡ ਕੇ ਇਸ ਤਰ੍ਹਾਂ ਮੈਂ ਕਿਤੇ ਜਾ ਹੀ ਨਹੀਂ ਸਕਦੀ ਹੈਗੀ। ਮੈਨੂੰ ਟੈਨਸ਼ਨ ਲੱਗੀ ਰਹਿੰਦੀ ਕਿਤੇ ਡਿੱਗ ਨਾ ਪਵੇ, ਜ਼ਿਆਦਾ ਸੱਟ ਲੱਗ ਗਈ ਮੈਨੂੰ ਹੋਰ ਮੁਸ਼ਕਲ ਹੋ ਜਾਣੀ, ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ ਸਿਆਣੇ ਬੰਦੇ ਦੀ ਲੈਟਰਿਨ ਬਾਥਰੂਮ ਚੁੱਕਣਾ ਕਿੰਨਾ ਮੁਸ਼ਕਲ ਹੋ ਜਾਂਦਾ। ਕਿਉਂਕਿ ਇਹਨਾਂ ਨੂੰ ਛੱਡ ਕੇ ਮੈਂ ਇੱਕ ਮਿੰਟ ਵੀ ਗਾਂਹ ਪਿਛਾਂਹ ਨਹੀਂ ਜਾਂਦੀ। ਜੇ ਮੈਂ ਕੰਮ 'ਤੇ ਸਵੇਰੇ ਸਵੇਰੇ ਝਾੜੂ ਮਾਰਨ ਜਾਂਦੀ ਤੇ ਮੈਂ ਕਹਿ ਦਿੰਦੀ ਕਿ ਤੁਸੀਂ ਇੱਥੇ ਬੈਠੇ ਰਹੋ, ਮੈਂ ਜਿੰਨਾ ਤੱਕ ਆਵਾਂਗੀ ਨਾ ਤੁਸੀਂ ਬੈੱਡ ਤੋਂ ਨਹੀਂ ਉੱਠਣਾ ਹੈਗਾ।
ਕਿਸੇ ਪਾਸੇ ਜਾਣਾ ਆਉਣਾ ਨਹੀਂ ਹੈਗਾ।
ਅੱਛਾ ਭੈਣ, ਇੱਕ ਚੀਜ਼ ਦੱਸਿਓ, ਜਦੋਂ ਘਰ ਵਾਲਾ ਕੰਮ ਕਰਦਾ ਸੀ, ਅੱਜ ਤੋਂ 5 ਸਾਲ ਪਿੱਛੇ ਵੇਖ ਲਈਏ ਤਾਂ ਉਸ ਵੇਲੇ ਕਦੇ ਘਰ ਤੋਂ ਬਾਹਰ ਨਹੀਂ ਸੀ ਉਹਨੇ ਨਿਕਲਣ ਦਿੱਤਾ ਵੈਸੇ, ਪਰ ਅੱਜ ਰੇਹੜੀਆਂ ਸਾਫ਼ ਕਰਨੀਆਂ ਬੜੀ ਬੜੀ ਵੱਡੀ ਗੱਲ ਆ।
ਭਾਜੀ ਮੈਂ ਕਦੀ ਹਾਂਜੀ ਭਾਜੀ, ਮੈਨੂੰ ਕੋਈ ਦਿੱਕਤ ਨਹੀਂ ਹੈਗੀ ਰੇਹੜੀਆਂ ਸਾਫ਼ ਕਰਨ 'ਤੇ। ਮੈਂ ਆਪਣੀ ਮਿਹਨਤ ਕਰਕੇ ਲਿਆਉਂਦੀ ਹਾਂ, ਮੈਨੂੰ ਕੋਈ ਮੁਸ਼ਕਿਲ ਨਹੀਂ ਹੁੰਦੀ। ਮੈਨੂੰ ਜਰਾ ਕਿ ਪੈਸੇ ਦੀ ਲੋੜ ਹੁੰਦੀ ਤੇ ਮੈਂ ਉਹਨਾਂ ਦੇ ਕੋਲ ਚਲ ਜਾਂਦੀ, ਜਿੰਨੇ ਜਿੰਨੇ ਮੇਰੇ ਪੈਸੇ ਬਣਦੇ ਮੈਨੂੰ ਦੇ ਦਿੰਦੇ ਨੇ, ਮੈਨੂੰ ਨਾ ਨਹੀਂ ਕਦੀ ਕਰਦੇ। ਫਿਰ ਮੈਂ 2-2.5 ਕਿੱਲੋ ਦੁੱਧ ਲੈ ਆਉਂਦੀ, 2 ਦਿਨ ਮੈਂ ਉਹਦੇ ਨਾਲ ਕੱਢ ਲੈਂਦੀ। ਜੇ ਘਰ ਦੇ ਵਿੱਚ ਕੋਈ ਮੈਨੂੰ ਕੋਈ ਆਇਆ ਗਿਆ ਹੋਵੇ ਫਿਰ ਮੈਨੂੰ ਜ਼ਿਆਦਾ ਹੋ ਜਾਂਦਾ, ਨਹੀਂ ਤੇ ਮੈਨੂੰ ਉੱਦਾਂ ਕੋਈ ਦਿੱਕਤ ਨਹੀਂ। ਮੈਂ ਤਾਂ ਇਹੀ ਚਾਹੁੰਦੀ ਕਿ ਮੇਰੇ ਰਿਸ਼ਤੇਦਾਰ ਜੇ ਮੇਰੇ ਔਖੇ ਟਾਈਮ ਨਹੀਂ ਲਾਗੇ ਲੱਗੇ ਤੇ ਮੇਰੇ ਘਰ ਵੜਨ ਦੀ ਵੀ ਕਿਸੇ ਨੂੰ ਕੋਈ ਲੋੜ ਨਹੀਂ ਹੈਗੀ ਜੀ।
ਬੱਚਿਆਂ ਦੀਆਂ ਉਮਰਾਂ ਛੋਟੀਆਂ ਨੇ ਤੇ ਕੰਮ ਕਰਦੇ ਪਏ ਨੇ, ਦਿਹਾੜੀਆਂ ਲਾਉਂਦੇ ਪਏ ਨੇ।
ਕਰਦੇ ਪਏ ਨੇ, ਕੀ ਕਰੀਏ, ਮਜਬੂਰੀ ਆ। ਇੱਕ ਦਿਨ ਛੋਟੇ ਵਾਲਾ ਵੱਡਾ ਵੱਡਾ ਬੇਟਾ ਜਿਹੜਾ ਸੀ ਪੈਲਸ 'ਚ ਦਿਹਾੜੀ ਲਾਉਣ ਚੱਲਿਆ, ਇਹਨਾਂ ਦੇ ਮੂੰਹੋਂ ਨਿਕਲ ਗਿਆ ਕਿ ਪੁੱਤ ਮੈਨੂੰ ਜਾਂਦਾ ਜਾਂਦਾ ਜੱਫੀ ਪਾ ਜਾ। ਮੇਰਾ ਬੇਟਾ ਇੰਨਾ ਰੋਇਆ ਆਪਣੇ ਪਾਪਾ ਦੇ ਗਲ ਲਾ ਕੇ, ਭਾਜੀ ਤੁਸੀਂ ਮੰਨ ਨਹੀਂ ਸਕਦੇ, ਸਾਡੇ ਘਰ 'ਚ ਪਤਾ ਨਹੀਂ ਕੌਣ ਬੈਠਾ ਵੀ ਇੰਨਾ ਰੋਇਆ। ਕਹਿੰਦਾ ਦੱਸ ਕੀ ਹੋ ਗਿਆ, ਦੱਸ ਤੂੰ ਚੱਲਿਆ ਤੇ ਦਿਹਾੜੀ ਲਾਉਣੀ, ਇੰਨਾ ਗਲ ਲਾ ਕੇ ਕਿਉਂ ਰੋਇਆ ਪਿਓ ਦੇ? ਡੈਡੀ ਕਹਿੰਦਾ ਕੋਈ ਗੱਲ ਨਹੀਂ, ਅੱਜ ਸਾਡੇ ਤੇ ਦਿਨ ਮਾੜੇ, ਕੱਲ੍ਹ ਨੂੰ ਚੰਗੇ ਵੀ ਆਉਣਗੇ, ਲਿਆਵਾਂਗਾ ਕਹਿੰਦਾ ਮੈਂ ਚੰਗੇ ਦਿਨ। ਮੇਰੇ ਬੱਚਿਆਂ ਨੇ ਭਾਜੀ ਕਦੀ ਗਰਸ ਕੇ ਕਦੀ ਕੋਈ ਚੀਜ਼ ਨਹੀਂ ਮੰਗੀ ਹੈਗੀ ਦੀ ਵੀ, ਕਦੀ ਵੀ ਕਦੀ ਨਹੀਂ ਕਿਹਾ ਕਿ ਮੰਮੀ ਫਲਾਣਾ ਬੱਚਾ ਉਹ ਪਾਉਂਦਾ ਜਾਂ ਢੀਂਗੜਾ ਉਹ ਪਾਉਂਦਾ, ਨਾ ਕਦੀ ਨਹੀਂ ਕਿਹਾ ਹੈਗਾ ਇਹਨਾਂ ਨੇ ਇੰਨੀ ਗੱਲ ਮੈਨੂੰ।
ਭੈਣ, ਰੱਬ ਨਾਲ ਨਹੀਂ ਗਿਲਾ, ਗਰੀਬੀ ਦਿੱਤੀ ਹੈ ਤੇ ਫਿਰ ਬਿਮਾਰੀ ਕਿਉਂ ਦੇ ਦਿੱਤੀ ਹੈ ਘਰ 'ਚ? ਪਹਿਲਾਂ ਬੱਚੇ ਦਾ ਆਪਰੇਟ ਕਰਾਇਆ।
ਇਹੀ ਤੇ ਰੱਬ ਤੇ ਗਿਲਾ ਕਿ ਸਾਰੀਆਂ ਮੁਸੀਬਤਾਂ ਰੱਬ ਨੇ ਮੇਰੇ ਜੋਗੀਆਂ ਕਿਉਂ ਰੱਖੀਆਂ ਦੀਆਂ ਹੈ। ਜੇ ਘਰ 'ਚ ਗਰੀਬੀ ਪਾਈ ਤੇ ਇਹਨਾਂ ਨੂੰ ਸਹੀ ਰਹਿਣ ਦਿੰਦਾ ਨਾ। ਇਹਨਾਂ ਦੇ ਦੁੱਖ ਮੈਨੂੰ ਜ਼ਿਆਦਾ ਮਾਰਦਾ ਵਾ, ਕਿਉਂਕਿ ਬੱਚਾ ਤੇ ਤੁਰਿਆ ਫਿਰਦਾ, ਮੈਨੂੰ ਇਹਦੀ ਜ਼ਿਆਦਾ ਟੈਨਸ਼ਨ ਹੁੰਦੀ ਆ ਭਾਜੀ।
ਬੱਚਿਆਂ ਦਾ ਭਵਿੱਖ ਬਣਾਉਣਾ ਸੀ, ਚੰਗੇ ਸੁਪਨੇ ਸਜਾਏ ਹੋਣਗੇ ਤੁਸੀਂ ਵੀ ਦੋਨਾਂ ਨੇ ਕਿਤੇ ਬੈਠ ਕੇ ਕਿ ਅਸੀਂ ਬੱਚਿਆਂ ਨੂੰ ਇਹ ਬਣਾਵਾਂਗੇ ਪੜ੍ਹਾ ਲਿਖਾ ਕੇ, ਪਰ ਉਹ ਰਹਿ ਗਏ ਉੱਥੇ ਦੇ ਉੱਤੇ ਹੀ ਫਿਰ।
ਕੀ ਕਰੀਏ ਭਾਜੀ, ਹੁਣ ਫਿਰ ਮਸਾਂ ਰੋਟੀ ਪੂਰੀ ਹੁੰਦੀ ਦੀ ਆ ਘਰ ਦੀ। ਜਦੋਂ ਬੱਚੇ ਲੈ ਆਉਂਦੇ ਆ ਟਾਈਮ ਨਾਲ ਬਣਾ ਲਈਦੀ ਆ, ਨਹੀਂ ਤੇ ਫਿਰ ਚੁੱਪ ਕਰਕੇ ਬਹਿ ਰਹੀਦਾ ਵਾ। ਮੈਂ ਤੇ ਆਂਢ ਗੁਆਂਢ ਵੀ ਨਹੀਂ ਕਦੀ ਕਿਸੇ ਕੋਲ ਮੰਗਦੀ, ਮੈਂ ਕਿਹਾ ਉਹਨਾਂ ਨੇ ਕਹਿਣਾ ਇਹਦਾ ਕੰਮ ਹੀ ਇਹੀ ਹੈਗਾ ਦਾ ਵਾ। ਨਾ ਹੀ ਮੈਂ ਕਦੀ ਇਹਨਾਂ ਨੂੰ ਤੰਗੀ ਦਿੱਤੀ ਆ ਵੀ ਮੈਨੂੰ ਉਹ ਚੀਜ਼ ਚਾਹੀਦੀ ਆ, ਕਦੀ ਆਹ ਚੀਜ਼ ਚਾਹੀਦੀ ਆ। ਮੈਂ ਤੇ ਇੱਕ ਲਾਉਂਦੀ ਸੀ, ਇੱਕ ਪਾਉਂਦੀ ਸੀ। ਹੁਣ ਤੇ ਮੈਂ ਕਦੀ ਗਰਸ ਕੇ ਕਦੀ ਸਿਰ ਦੀ ਚੁੰਨੀ ਤੱਕ ਨਹੀਂ ਕਦੀ ਖਰੀਦੀ ਹੈਗੀ ਦੀ। ਜੇ ਕੋਈ ਦੇ ਦੇ ਤੇ ਲੈ ਲਈਦੀ, ਨਹੀਂ ਤੇ ਮੈਂ ਤਾਂ ਕਦੀ ਕਿਸੇ ਦਾ ਮੰਗਵਾ ਕੱਪੜਾ ਨਹੀਂ ਪਾਇਆ ਹੈਗਾ।
ਬਿਲਕੁਲ, ਬਿੱਟੂ ਨੂੰ ਘਰ ਵਾਲੇ ਤੇਰੇ ਨੂੰ ਵੀ ਭੈਣ ਇਸੇ ਚੀਜ਼ ਦੀ ਨਮੋਸ਼ੀ ਹੈ ਕਿ ਮੈਂ ਆਪਣੀ ਘਰ ਵਾਲੀ ਨੂੰ ਕਦੇ ਬਾਹਰ ਨਹੀਂ ਸੀ ਜਾਣ ਦਿੱਤਾ, ਅੱਜ ਵਿਚਾਰੀ ਬਾਹਰ ਜਾਂਦੀ ਏ, ਕੰਮ ਕਰਦੀ ਏ, ਬੱਚੇ ਕੰਮ ਕਰਦੇ ਨੇ।
ਮੈਨੂੰ ਜੇ ਕੋਈ ਕਹਿ ਦਿੰਦਾ ਕੱਪੜਾ ਪਾਉਣਾ, ਮੈਂ ਆਖਦੀ ਪਾ ਲੂੰਗੀ, ਕੋਈ ਗੱਲ ਨਹੀਂ, ਕੱਪੜੇ ਫਿਰ ਕੀ ਹੋ ਗਈ ਨਾ, ਕੱਪੜਿਆਂ 'ਚ ਕੀ ਵੜਿਆ ਦਾ ਵਾ, ਕੋਈ ਗੱਲ ਨਹੀਂ ਮੈਂ ਪਾ ਲਾਂਗੀ, ਦੇ ਦਿਓ ਤੁਸੀਂ ਮੈਨੂੰ।
ਭੈਣ, ਫੋਨ ਕਾਲ ਬੜੇ ਕੀਤੇ ਤੁਸੀਂ, ਹੈਂ, ਫੋਨ ਬੜੇ ਕੀਤੇ, ਕਿਸ ਆਸ ਨਾਲ ਫੋਨ ਕੀਤਾ ਸੀ ਭੈਣ ਨੇ?
ਫੋਨ ਕਾਲ ਭਾਜੀ ਮੈਂ ਇਸੇ ਕਰਕੇ ਮਜਬੂਰੀ ਕਿ ਮੈਨੂੰ ਕਿੱਦਾਂ ਨਾ ਕਿੱਦਾਂ ਮੇਰੀ ਮਦਦ ਕੀਤੀ ਜਾਵੇ। ਮੈਨੂੰ ਕਿਸੇ ਚੀਜ਼ ਦੀ ਬਸ ਇਹੀ ਕਿ ਮੇਰਾ ਆਦਮੀ ਦਾ ਇਲਾਜ ਕਰਾਇਆ ਜਾਵੇ, ਮੈਨੂੰ ਕਿਸੇ ਚੀਜ਼ ਦੀ ਹੋਰ ਜ਼ਰੂਰਤ ਨਹੀਂ ਚਾਹੀਦੀ ਵੀ। ਬਸ ਜਿੰਨ ਵੱਧ ਤੋਂ ਵੱਧ ਮੈਨੂੰ ਇਹੀ ਮੇਰੀ ਹੈਲਪ ਕੀਤੀ ਜਾਵੇ ਮੇਰੇ ਆਦਮੀ ਦੀ ਕਿ ਆਪਣੇ ਪੈਰਾਂ 'ਤੇ ਫਿਰ ਚੱਲੇ ਫਿਰੇ, ਮੇਰਾ ਨਾਲ ਮੇਰਾ ਸਾਥ ਦੇਵੇ, ਬਸ ਮੈਨੂੰ ਹੋਰ ਕੁਛ ਨਹੀਂ ਚਾਹੀਦਾ। ਮੈਂ ਇਹੀ ਮੰਗ ਚਾਹੁੰਦੀ ਹਾਂ ਸਾਰੀ ਸਰਕਾਰ ਕੋਲ।
ਬਿਲਕੁਲ, ਭੈਣ ਸਮਾਜ ਸੇਵੀ ਸੰਸਥਾਵਾਂ ਕੋਲ, ਸਮਾਜ ਸੇਵੀ ਉਹਨਾਂ ਲੋਕਾਂ ਕੋਲ ਜਿਹੜੇ ਲਗਾਤਾਰ ਅਜਿਹੇ ਪਰਿਵਾਰਾਂ ਵਾਸਤੇ ਅੱਗੇ ਆਉਂਦੇ ਨੇ, ਮਦਦ ਮੰਗਦੀ ਹੈ ਕਿ ਮੇਰੇ ਘਰ ਵਾਲੇ ਦਾ ਇੱਕ ਇਲਾਜ ਚੰਗੇ ਢੰਗ ਨਾਲ ਹੋ ਜਾਵੇ। ਜੇਕਰ ਉਸ ਦਾ ਇਲਾਜ ਚੰਗੇ ਢੰਗ ਨਾਲ ਹੋ ਜਾਵੇਗਾ ਤਾਂ ਉਹ ਫਿਰ ਤੋਂ ਚੱਲ ਫਿਰ ਸਕੇਗਾ ਤੇ ਘਰ ਵਾਸਤੇ ਕੁਝ ਨਾ ਕੁਝ ਕਰ ਸਕੇਗਾ। ਬੱਚੇ ਛੋਟੇ ਸੀ, ਪੜ੍ਹਾਉਣਾ ਸੀ, ਸੁਪਨੇ ਸੀ, ਪਰ ਉਹ ਸੁਪਨੇ ਸਾਰੇ ਦੇ ਸਾਰੇ ਕਿਤੇ ਨਾ ਕਿਤੇ ਉਸ ਭੈਣ ਦੇ, ਉਸ ਭਾਈ ਦੇ ਟੁੱਟ ਗਏ ਨੇ। ਬੱਚੇ ਕੰਮ ਕਰਦੇ ਨੇ, ਉਹ ਵੀ ਕੋਈ ਤਿਲ ਫੁੱਲ ਬਾਹਰੋਂ ਲੈ ਕੇ ਆਉਂਦੇ ਨੇ, ਜਿਹਦੇ ਨਾਲ ਆਪਣੇ ਘਰ ਦਾ ਗੁਜ਼ਾਰਾ ਤਾਂ ਕਰਦੇ ਨੇ, ਪਰ ਇਲਾਜ ਜਿਹੜਾ ਵਾ ਉਸ ਬਿੱਟੂ ਦਾ ਸਹੀ ਤਰੀਕੇ ਨਾਲ ਨਹੀਂ ਹੋ ਰਿਹਾ। 4000 ਰੁਪਏ ਕਿਰਾਏ ਦੇ ਮਕਾਨ ਤੇ ਰਹਿ ਰਹੇ ਨੇ, ਪਰ ਲਗਾਤਾਰ ਇਸੇ ਤਰੀਕੇ ਦੇ ਨਾਲ ਨਾ ਤਾਂ ਕਿਸੇ ਭਰਾ ਨੇ ਮਦਦ ਕੀਤੀ, ਨਾ ਹੀ ਕੋਈ ਭੈਣ ਉਸਦੀ ਬਣੀ। ਉਹਨਾਂ ਦੇ ਕਹਿਣ ਦੇ ਮੁਤਾਬਕ ਕਿਸੇ ਵੀ ਰਿਸ਼ਤੇਦਾਰ ਨੇ ਸਾਡੀ ਬਾਂਹ ਨਹੀਂ ਫੜੀ। ਸੋ ਅਸੀਂ ਜ਼ਰੂਰ ਅਪੀਲ ਕਰਾਂਗੇ ਦਰਸ਼ਕਾਂ ਨੂੰ ਕਿ ਇਸ ਭੈਣ ਲਈ ਜ਼ਰੂਰ ਉਸ ਭਾਈ ਦੇ ਇਲਾਜ ਵਾਸਤੇ ਕੋਈ ਨਾ ਕੋਈ ਵੀਰ ਅੱਗੇ ਆਵੇ, ਤਾਂ ਜੋ ਬਿੱਟੂ ਦਾ ਇਲਾਜ ਇੱਕ ਸਹੀ ਢੰਗ ਨਾਲ ਹੋ ਸਕੇ ਤੇ ਉਹ ਆਪਣੇ ਪਰਿਵਾਰ ਵਾਸਤੇ ਕੁਛ ਨਾ ਕੁਛ ਫਿਰ ਤੋਂ ਕਰ ਸਕੇ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, ਫਾਸਟ ਨਿਊਜ਼, ਗੁਰਦਾਸਪੁਰ।